ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਗੋਲਗੱਪੇ ਦੀ ਚਾਟ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। Golgappa ਚਾਟ ਬਣਾਉਣ ਵਾਸਤੇ ਆਪਾਂ ਇੱਥੇ ਬਾਜ਼ਾਰ ਵਾਲੇ ਗੋਲਗੱਪੇ ਲਏ ਹਨ ਬਣੇ ਬਣਾਏ। ਇਹਨਾਂ ਨੂੰ ਆਪਾਂ ਫਰਾਈ ਕਰ ਲਵਾਂਗੇ ਜਿੰਨੇ ਗੋਲਗੱਪਿਆਂ ਦੀ ਆਪਾਂ ਨੂੰ ਜ਼ਰੂਰਤ ਹੈ। ਜੇਕਰ ਤੁਹਾਡੇ ਕੋਲ ਗੋਲਗੱਪੇ ਬਣਾਉਣ ਦਾ ਟਾਈਮ ਨਹੀਂ ਹੈ ਤਾਂ ਤੁਸੀਂ ਬਾਜ਼ਾਰ ਵਾਲੇ ਗੋਲਗੱਪੇ ਲੈ ਸਕਦੇ ਹੋ, ਕਿਉਂਕਿ ਬਹੁਤ ਹੀ ਵਧੀਆ ਬਾਜ਼ਾਰ ਦੇ ਵਿੱਚੋਂ ਬਣੇ ਬਣਾਏ ਗੋਲਗੱਪੇ ਮਿਲਦੇ ਹਨ ਔਰ ਇਹ ਸੂਜੀ ਦੇ ਵੀ ਮਿਲਦੇ ਹਨ ਔਰ ਆਟੇ ਦੇ ਵੀ ਮਿਲਦੇ ਹਨ। ਜਿਹੜੇ ਤੁਹਾਨੂੰ ਪਸੰਦ ਹਨ ਉਹ ਤੁਸੀਂ ਲੈ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਗੋਲਗੱਪੇ ਕਿੰਨੇ ਵਧੀਆ ਫੁੱਲ ਫੁੱਲ ਕੇ ਤਿਆਰ ਹੋਏ ਨੇ। ਇਸੇ ਤਰ੍ਹਾਂ ਹੀ ਆਪਾਂ ਸਾਰੇ ਗੋਲਗੱਪੇ ਫਰਾਈ ਕਰਕੇ ਤਿਆਰ ਕਰ ਲਵਾਂਗੇ ਜਿੰਨੇ ਗੋਲਗੱਪਿਆਂ ਦੀ ਆਪਾਂ ਨੂੰ ਜ਼ਰੂਰਤ ਹੈ। ਇੱਥੇ ਆਪਾਂ 1 ਕੱਪ ਫਰੈਸ਼ ਦਹੀਂ ਦਾ ਲਵਾਂਗੇ ਤੇ ਇਹਨੂੰ ਮਿਕਸਰ ਦੀ ਮਦਦ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਂਟ ਲਵਾਂਗੇ ਦਹੀਂ ਨੂੰ। ਹੁਣ ਇਹਦੇ ਵਿੱਚ ਆਪਾਂ 2 ਚਮਚ ਪੀਸੀ ਹੋਈ ਚੀਨੀ ਦੇ ਪਾਵਾਂਗੇ। ਤੁਸੀਂ ਇੱਥੇ ਮੋਟੀ ਚੀਨੀ ਵੀ ਯੂਜ਼ ਕਰ ਸਕਦੇ ਹੋ, ਉਹ ਵੀ ਬਹੁਤ ਜਲਦੀ ਮੈਲਟ ਹੋ ਜਾਂਦੀ ਹੈ, ਪਰ ਆਪਾਂ ਇੱਥੇ ਗ੍ਰਾਈਂਡ ਕਰਕੇ ਚੀਨੀ ਲਈ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਦਹੀਂ ਨੂੰ ਫੈਂਟ ਲਵਾਂਗੇ ਤਾਂ ਜੋ ਜਿਹੜੀ ਆਪਣੀ ਚੀਨੀ ਹੈ ਉਹ ਚੰਗੀ ਤਰ੍ਹਾਂ ਦਹੀਂ ਦੇ ਵਿੱਚ ਘੁਲ ਜਾਵੇ। ਤੇ ਹੁਣ ਇੱਥੇ ਆਪਾਂ ਥੋੜਾ ਜਿਹਾ ਨਮਕ ਲਿਆ, 1/4 ਚਮਚ ਤੋਂ ਵੀ ਥੋੜਾ ਜਿਹਾ ਘੱਟ ਹੀ ਸੀਗਾ, ਤੇ ਥੋੜੀਆਂ ਜਿਹੀ 2 ਚੁਟਕੀਆਂ ਆਪਾਂ ਲਾਲ ਮਿਰਚ ਦੀਆਂ ਲਈਆਂ ਨੇਗੀਆਂ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਦੇ ਵਿੱਚ ਦਹੀਂ 'ਚ ਆਪਾਂ ਹੋਰ ਕੋਈ ਵੀ ਮਸਾਲਾ ਨਹੀਂ ਪਾਵਾਂਗੇ। ਹੁਣ ਦਹੀਂ ਆਪਣਾ ਤਿਆਰ ਹੋ ਗਿਆ। ਹੁਣ ਇੱਥੇ ਆਪਾਂ ਸਾਰੀਆਂ ਚੀਜ਼ਾਂ ਇਕੱਠੀਆਂ ਕਰ ਲਵਾਂਗੇ ਜਿਹੜੀਆਂ ਜਿਹੜੀਆਂ ਆਪਾਂ ਤਿਆਰ ਕੀਤੀਆਂ ਨੇਗੀਆਂ। ਦਹੀਂ ਹੈ, ਲਾਲ ਚਟਨੀ ਹੈ, ਹਰੀ ਚਟਨੀ ਹੈ, ਪਿਆਜ਼ ਨੇ ਬਰੀਕ ਕੱਟੇ ਹੋਏ, ਬਰੀਕ ਕੱਟੇ ਹੋਏ ਟਮਾਟਰ ਨੇ, ਬੋਇਲ ਕੀਤੇ ਹੋਏ ਕਾਲੇ ਚਨੇ ਤੇ ਆਲੂ ਲਏ ਨੇ ਬੋਇਲ ਕੀਤੇ ਹੋਏ। ਇਹਦੇ ਵਿੱਚ ਆਪਾਂ ਥੋੜੇ ਥੋੜੇ ਮਸਾਲੇ ਪਾ ਲਏ ਨੇ। ਤੁਸੀਂ ਇੱਥੇ ਕੱਲੇ ਆਲੂ ਦਾ ਯੂਜ਼ ਵੀ ਕਰ ਸਕਦੇ ਹੋ ਤੇ ਜੇ ਵਿੱਚ ਮਸਾਲੇ ਪਾਉਣੇ ਨੇ ਥੋੜੇ ਥੋੜੇ ਤਾਂ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਹੁਣ ਆਪਾਂ ਗੋਲਗੱਪਿਆਂ ਨੂੰ ਉੱਪਰੋਂ ਥੋੜਾ ਥੋੜਾ ਤੋੜ ਕੇ ਇਸ ਤਰ੍ਹਾਂ ਸਾਰੇ ਗੋਲਗੱਪੇ ਪਲੇਟ ਦੇ ਵਿੱਚ ਟਿਕਾ ਲਵਾਂਗੇ। ਉੱਤੋਂ ਥੋੜੇ ਜ਼ਿਆਦਾ ਜ਼ਿਆਦਾ ਤੋੜਨੇ ਨੇ। ਹੁਣ ਇਹਦੇ ਵਿੱਚ ਆਪਾਂ ਸਾਰੇ ਗੋਲਗੱਪਿਆਂ ਦੇ ਵਿੱਚ ਬਲੈਕ ਚਨੇ ਭਰ ਲਵਾਂਗੇ। ਇਹ Golgappa ਚਾਟ ਆ ਜਿਹੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ, ਬਹੁਤ ਹੀ ਟੇਸਟੀ।
ਤੇ ਹੁਣ ਇਹਦੇ ਵਿੱਚ ਜਿਹੜਾ ਆਲੂਆਂ ਵਾਲਾ ਮਸਾਲਾ ਸੀਗਾ ਥੋੜਾ ਥੋੜਾ ਆਪਾਂ ਉਹ ਪਾ ਲਵਾਂਗੇ ਸਾਰੇ ਗੋਲ ਗੱਪਿਆਂ ਦੇ ਵਿੱਚ। ਇਹ ਬਾਜ਼ਾਰ ਨਾਲੋਂ ਵੀ ਕਿਤੇ ਵਧੀਆ ਚਾਟ ਬਣ ਕੇ ਤਿਆਰ ਹੁੰਦੀ ਹੈ ਤੇ ਟੇਸਟੀ ਬਹੁਤ ਹੁੰਦੀ ਹੈ। ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਜਿਹੜੇ ਆਪਾਂ ਪਾਣੀ ਵਾਲੇ ਗੋਲਗੱਪੇ ਖਾਂਦੇ ਹਾਂ, ਉਹਨਾਂ ਨਾਲੋਂ ਵੀ ਕਿਤੇ ਜ਼ਿਆਦਾ ਟੇਸਟੀ ਹੁੰਦੀ ਹੈ ਇਹ ਚਾਟ। ਇਸੇ ਤਰ੍ਹਾਂ ਹੀ ਆਪਾਂ ਅਨੀਅਨ, ਟਮਾਟਰ ਸਾਰਾ ਕੁਝ ਗੋਲਗੱਪਿਆਂ ਦੇ ਵਿੱਚ ਭਰ ਲੈਣਾ। ਪਿਆਜ਼ ਭਰ ਲਏ ਸੀ, ਹੁਣ ਆਪਾਂ ਟਮਾਟਰ ਭਰ ਰਹੇ ਹਾਂ ਇਹਦੇ ਵਿੱਚ। ਹੁਣ ਇਹਦੇ ਵਿੱਚ ਆਪਾਂ ਗ੍ਰੀਨ ਚਟਨੀ ਭਰ ਲਵਾਂਗੇ। ਚਟਨੀ ਇਹ ਧਨੀਏ ਤੇ ਪੁਦੀਨੇ ਦੀ ਮਿਕਸ ਹੈ ਤੇ ਇਹ ਆਪਣੇ ਚੈਨਲ ਤੇ ਜਾ ਕੇ ਤੁਸੀਂ ਰੈਸਪੀ ਚਟਨੀ ਦੀ ਦੇਖ ਸਕਦੇ ਹੋ। ਇਮਲੀ ਚਟਨੀ ਦੀ ਰੈਸਪੀ ਵੀ ਹੈ ਔਰ ਗ੍ਰੀਨ ਚਟਨੀ ਦੀ ਰੈਸਪੀ ਵੀ ਹੈ। ਹੁਣ ਸਾਰੇ ਗੋਲਗੱਪਿਆਂ ਦੇ ਵਿੱਚ ਆਪਾਂ ਦਹੀਂ ਪਾ ਦੇਵਾਂਗੇ। ਦਹੀਂ ਆਪਾਂ ਥੋੜਾ ਜਿਹਾ ਲਿਕੁਇਡ ਹੀ ਰੱਖਿਆ ਸੀਗਾ, ਕਿਉਂਕਿ ਜਿਹੜਾ ਗੋਲਗੱਪਿਆਂ ਦੇ ਥੱਲੇ ਤੱਕ ਦਹੀਂ ਚਲਿਆ ਜਾਵੇ। ਜਿਹੜਾ ਜ਼ਿਆਦਾ ਥਿੱਕ ਦਹੀਂ ਹੁੰਦਾ ਉਹ ਫਿਰ ਉੱਪਰ ਉੱਪਰ ਰਹਿ ਜਾਂਦਾ, ਚੰਗੀ ਤਰ੍ਹਾਂ ਥੱਲੇ ਨਹੀਂ ਜਾਂਦਾ ਵਿੱਚ। ਹੁਣ ਇਹ ਵਿੱਚ ਚੰਗੀ ਤਰ੍ਹਾਂ ਗੋਲਗੱਪਿਆਂ ਦੇ ਥੱਲੇ ਤੱਕ ਸਾਰਾ ਦਹੀਂ ਚਲਿਆ ਗਿਆ ਆਪਣਾ। ਆਪਾਂ ਚੰਗੀ ਤਰ੍ਹਾਂ ਸਾਰੇ ਗੋਲਗੱਪਿਆਂ ਦੇ ਵਿੱਚ ਦਹੀਂ ਭਰ ਲੈਣਾ। ਹੁਣ ਆਪਾਂ ਸਾਰੇ ਗੋਲਗੱਪਿਆਂ ਦੇ ਉੱਤੇ ਲਾਲ ਚਟਨੀ ਪਾ ਲੈਣੀ ਹੈ, ਇਮਲੀ ਦੀ ਚਟਨੀ। ਇਸੇ ਤਰ੍ਹਾਂ ਆਪਾਂ ਸਾਰੇ ਗੋਲਗੱਪਿਆਂ ਦੇ ਉੱਤੇ ਪਾ ਲੈਣੀ ਚਟਨੀ ਚੰਗੀ ਤਰ੍ਹਾਂ। ਹੁਣ ਆਪਾਂ ਗੋਲਗੱਪਿਆਂ ਦੇ ਉੱਤੇ ਆਲੂ ਭੁਜੀਆ ਪਾ ਲੈਣਾ। ਤੁਸੀਂ ਆਲੂ ਭੁਜੀਆ, ਪਕੌੜੀਆਂ ਜੋ ਵੀ ਇਹਨੂੰ ਬੋਲਦੇ ਹੋ, ਕਈ ਲੋਕ ਇਹਨੂੰ ਸੇਬ ਵੀ ਬੋਲਦੇ ਨੇ ਬਰੀਕ ਪਕੌੜੀਆਂ ਨੂੰ। ਇਹ ਚਾਟ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਆਪਣੀ ਚਾਟ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਨਵੀਂ ਡਿਲੀਸ਼ੀਅਸ।